3 ਦਹਾਕੇ ਪਹਿਲਾਂ ਪੰਜਾਬ ਵਿੱਚ ਭੜਕੀ ਅੱਤਵਾਦ ਦੀ ਅੱਗ ਦੀ ਰਾਖ ਅਜੇ ਵੀ ਠੰਡੀ ਨਹੀਂ ਹੋਈ। ਉਹ ਵਿਹੜੇ ਜੋ ਕਦੇ ਹਾਸੇ ਦਾ ਕਾਰਨ ਬਣਦੇ ਸਨ, ਹੁਣ ਚੁੱਪ ਹਨ। ਉਹ ਘਰ ਜਿੱਥੇ ਕਦੇ ਦੁੱਧ ਦੀ ਖੁਸ਼ਬੂ ਆਉਂਦੀ ਸੀ, ਅਜੇ ਗੋਲੀਬਾਰੀ, ਚੀਕਾਂ ਅਤੇ ਗੁਆਚੇ ਹੋਏ ਅਜ਼ੀਜ਼ਾਂ ਦੀਆਂ ਯਾਦਾਂ ਨਾਲ ਗੂੰਜਦੇ ਹਨ। ਇਹ ਜ਼ਖਮ ਸਮੇਂ ਦੇ ਨਾਲ ਭਰਨ ਦੀ ਬਜਾਏ ਡੂੰਘੇ ਹੁੰਦੇ ਗਏ, ਕਿਉਂਕਿ ਇਹਨਾਂ ਪਰਿਵਾਰਾਂ ਨੂੰ ਨਾ ਤਾਂ ਸਹਾਇਤਾ ਮਿਲੀ ਅਤੇ ਨਾ ਹੀ ਸਰਕਾਰੀ ਵਾਅਦਿਆਂ ਦਾ ਲਾਭ। ਹੁਣ ਇਹਨਾਂ ਪ੍ਰਭਾਵਿਤ ਪਰਿਵਾਰਾਂ ਲਈ ਉਮੀਦ ਦੀ ਕਿਰਨ ਜਗਾਈ ਗਈ ਹੈ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸੋਮਵਾਰ ਨੂੰ ਇਹਨਾਂ ਪਰਿਵਾਰਾਂ ਨਾਲ ਮੁਲਾਕਾਤ ਕਰਨਗੇ। ਜਦੋਂ ਇਹਨਾਂ ਪਰਿਵਾਰਾਂ ਨੇ ਐਤਵਾਰ ਨੂੰ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਨਾਲ ਮੁਲਾਕਾਤ ਕੀਤੀ, ਉਹਨਾਂ ਭਿਆਨਕ ਘਟਨਾਵਾਂ ਦਾ ਵਰਣਨ ਕੀਤਾ ਤਾਂ ਉਹਨਾਂ ਦੇ ਦਿਲ ਕੰਬ ਗਏ।
ਦੇਖੋ, ਆਤੰਕਵਾਦ ਪੀੜਤ ਪਰਿਵਾਰਾਂ ਦੀਆਂ ਪੰਜਾਬ 'ਚ ਬਹੁਤ ਸਮੱਸਿਆ ਹੈ, ਪਰ ਨਾ ਸੁਣਨ ਵਾਲਾ ਉਹਨਾਂ ਦਾ ਕੋਈ ਧਾਰਮਿਕ ਜਥੇਬੰਦੀ ਹੈ, ਨਾ ਸਰਕਾਰ ਹੈ। ਸਰਕਾਰਾਂ ਇਹ ਕੰਮ ਕਰਦੀਆਂ, ਕਿਸੇ ਵੱਡੇ ਨੇਤਾ ਦੇ ਪਰਿਵਾਰ 'ਚ ਕੈਜੁਅਲਟੀ ਹੋ ਗਈ ਤੇ ਉਹਦੇ ਪੁੱਤਰ ਪੋਤਰਿਆਂ ਨੂੰ ਤਿੰਨ ਪੀੜ੍ਹੀ ਬਾਅਦ ਵੀ ਅਫਸਰ ਬਣਾ ਦਿੰਦੇ ਆ। ਪਰ ਇਹਨਾਂ ਵਿਚਾਰਿਆਂ ਨੂੰ ਜੇ ਪੈਨਸ਼ਨ ਹੈ, ਹੁਣ ਵੀ ਜਿਹਦੇ ਘਰ ਦਾ ਕੋਈ ਜੀਅ ਚਲਾ ਗਿਆ, ਪੁੱਤਰ ਚਲਾ ਗਿਆ, ਪਤੀ ਚਲਾ ਗਿਆ, ਉਹਨੂੰ ਅੱਜ ਵੀ ਸਿਰਫ 6000 ਰੁਪਏ ਮਿਲਦੀ ਹੈ। 6000 ਵੀ ਹੁਣ ਹੋਈ ਹੈ। ਸਰਕਾਰ ਇਹ ਸੋਚੇ ਕਿ 6000 ਰੁਪਏ ਨਾਲ ਆਤੰਕਵਾਦ ਪੀੜਤ ਪਰਿਵਾਰ ਕਿੱਥੋਂ ਗੁਜ਼ਾਰਾ ਕਰਦਾ ਹੈ। ਦਿੱਲੀ ਵਿੱਚ ਸਰਕਾਰ ਰੁਪਈਏ ਵੰਡੀ ਜਾ ਰਹੀ ਹੈ ਜਿਹੜੇ ਉੱਥੋਂ ਦੇ ਦੰਗਾ ਪੀੜਤ ਹੈ। ਦੁੱਖ ਸਭ ਦਾ ਇੱਕੋ ਜਿਹਾ ਹੈ। ਦਿੱਲੀ 'ਚ ਵੀ ਬੇਕਸੂਰ ਬੁਰੀ ਤਰ੍ਹਾਂ ਮਾਰੇ ਗਏ ਤੇ ਪੰਜਾਬ 'ਚ ਤਾਂ 25,000 ਲੋਕ ਮਾਰੇ ਗਏ। ਉਹਦਾ ਕਿਸੇ ਨੂੰ ਦਰਦ ਨਹੀਂ, ਨਾ ਭਾਰਤ ਸਰਕਾਰ ਨੂੰ, ਨਾ ਪੰਜਾਬ ਸਰਕਾਰ ਨੂੰ। ਇਹ ਲੋਕ ਕੱਲ੍ਹ ਗਵਰਨਰ ਸਾਹਿਬ ਨੂੰ ਮਿਲਣਗੇ ਔਰ ਇੱਕ ਪ੍ਰਾਰਥਨਾ ਕਰਨਗੇ, ਇੱਕ ਤਾਂ ਸਾਡੇ ਪੈਨਸ਼ਨ ਜਿਹੜੀ ਹੈ ਉਹ ਵਧਾਈ ਜਾਏ, ਇੱਕ ਜਿਹੜੇ ਮਕਾਨ ਛੱਡ ਕੇ, ਸਾਡੀ ਬੀਰੋ ਵਾਲੀ ਭੈਣ ਜੀ ਹੈ, ਮਕਾਨ ਛੱਡ ਕੇ ਆਏ, ਮਕਾਨ ਟੁੱਟ ਗਏ, ਅੱਤਵਾਦੀਆਂ ਨੇ ਉੱਥੇ ਜਾਣ ਨਹੀਂ ਦਿੱਤਾ, ਘਰ ਦਾ ਸਮਾਨ ਸਾਰਾ ਲੈ ਗਏ। ਇਹੋ ਜਿਹੇ ਪਰਿਵਾਰਾਂ ਨੂੰ ਮਕਾਨ ਖੜ੍ਹੇ ਕਰਨ ਵਾਸਤੇ ਮਦਦ ਦੇਣ ਔਰ ਇਹਨਾਂ ਦੇ ਜਿਹੜਾ ਮ੍ਰਿਤਕ ਹੈ, ਮ੍ਰਿਤਕ ਨਹੀਂ ਕਹਿਣਾ ਚਾਹੀਦਾ, ਸ਼ਹੀਦ ਹੈ, ਅੱਤਵਾਦੀਆਂ ਨੇ ਮਾਰਿਆ, ਉਹਦੇ ਅਗਰ ਪੋਤੇ ਪੋਤੀਆਂ ਵੀ ਪੜ੍ਹਨਾ ਚਾਹੁੰਦੇ ਆ ਤੇ ਉਹਨਾਂ ਨੂੰ ਫਰੀਡਮ ਫਾਈਟਰ ਦੇ ਪੋਤੇ ਪੋਤੀਆਂ ਨੂੰ ਦਿੰਦੇ ਆ। ਇਹ ਵੀ ਤਾਂ ਫਰੀਡਮ ਫਾਈਟਰ ਹੈ ਨਾ, ਪੰਜਾਬ ਦੀ ਏਕਤਾ ਅਖੰਡਤਾ ਲਈ ਇਹ ਲੋਕਾਂ ਨੇ ਪ੍ਰਾਣ ਦਿੱਤੇ ਹੈ। ਤੇ ਕੱਲ੍ਹ ਅਸੀਂ ਇਹਨਾਂ ਨੂੰ 2 ਵਜੇ ਗਵਰਨਰ ਸਾਹਿਬ ਨੂੰ ਮਿਲਾਵਾਂਗੇ। ਮੈਂ ਹੋਰ ਵੀ ਜਿਹੜੇ ਅੰਮ੍ਰਿਤਸਰ ਦੇ ਪਰਿਵਾਰ ਮੇਰੀ ਆਵਾਜ਼ ਸੁਣਦੇ ਆ, ਉਹਨਾਂ ਨੂੰ ਕਹਾਂਗੀ ਕਿ ਕੁਛ ਲੋਕ, ਜ਼ਿਆਦਾ ਲੋਕਾਂ ਦੀ ਉੱਥੇ ਬਹੁਤ ਜ਼ਿਆਦਾ ਲੋਕ ਨਹੀਂ ਜਾਣੇ, ਅਗਰ ਕੁਛ ਲੋਕ ਜਿਨ੍ਹਾਂ ਦੀ ਬਹੁਤ ਵੱਡੀ ਕੋਈ ਤਕਲੀਫ ਹੈ, ਉਹਨਾਂ ਨਾਲ ਅਨਿਆਏ ਹੋਇਆ, ਜਿਹੜੀ ਸੁਵਿਧਾ ਮਿਲਣੀ ਚਾਹੀਦੀ ਸੀ ਨਹੀਂ ਮਿਲੀ, ਉਹ ਵੀ ਆ ਜਾਣ। ਦੁਰਗਿਆਣਾ ਮੰਦਰ ਲੰਗਰ ਦੇ ਅੱਗੇ ਠੀਕ 12:30 ਪਹੁੰਚ ਜਾਣ, ਉੱਥੋਂ ਉਹਨਾਂ ਨੂੰ ਨਾਲ ਲੈ ਕੇ ਗਵਰਨਰ ਸਾਹਿਬ ਨੂੰ ਮਿਲਣ ਜਾਵਾਂਗੇ। ਜੈ ਸ਼੍ਰੀ ਰਾਮ।